ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਹਾਂਜੀ, ਤਾਰਾ ਸਿੰਘ ਬਿਲਗਾ ਵਾਲਿਆਂ ਦੀ ਬਣੀ ਹੋਈ trolley ਵਿਕਾਊ ਆ, ਬਹੁਤ ਵਧੀਆ ਆ। ਸਾਈਜ਼ ਆ 14x7 ਦਾ, ਡਬਲ ਟੈਰੀ ਆ, ਟਾਇਰ 40% ਪੱਕੇ ਆ, ਹਿੱਸਾ ਆ 6 ਇੰਚੀ ਚੌਰਸ। ਡਿਮਾਂਡ ਆ ਸਿਰਫ 2,40,000 ਰੁਪਏ। ਏਰੀਆ ਆ ਗੋਪਾਲੋਂ ਕੋਟਲਾ, ਨੇੜੇ ਅਨੰਦਪੁਰ ਕਲੌੜ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ 83609 02943, 83609 02943।